ਆਪਣੇ ਲੋਕ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਨੇ। ਹੁਣ 5 ਲੱਖ ਟੂਰਿਸਟ ਹਿਮਾਚਲ 'ਚ ਵੜ ਗਿਆ। ਹਿਮਾਚਲ ਵਾਲੇ ਬਹੁਤ ਲੱਗਦੇ ਆ ਪੰਜਾਬੀਆਂ ਤੇ ਕੁੱਟਮਾਰ ਕਰਦੇ ਆ। ਇੱਕ ਹੋਰ ਗੱਲ ਦੱਸਦਾ ਜੀ, ਆਪਣੀ ਸੁਸਾਇਟੀ ਦੀ ਵੱਡੀ ਕਮੀ, 5 ਲੱਖ ਪੰਜਾਬੀ ਖੜਾ ਉੱਥੇ ਹਿਮਾਚਲ 'ਚ, ਉਧਰਲੇ 50 ਬੰਦੇ ਇਹਨਾਂ ਨੂੰ ਕੁੱਟ ਜਾਣਗੇ, ਇਹ ਆਪਦਿਆਂ ਦੇ ਵਿਰੁੱਧ ਚੱਲਣਗੇ, ਸਾਥ ਨਹੀਂ ਦਿੰਦੇ। ਕਦੇ ਵੀ ਪੰਜਾਬੀਆਂ 'ਚ ਏਕਾ ਨਹੀਂ, ਇੱਕ ਦੂਜੇ ਦਾ ਸਾਥ ਨਹੀਂ ਦਿੰਦੇ। ਇਹੀ ਗੱਲ ਕਰਕੇ ਪੰਜਾਬੀ ਬੰਦਾ ਮਾਰਿਆ ਜਾਂਦਾ। ਗੱਲ ਕੌੜੀ ਆ, ਸੱਚੀ ਆ, ਚੁਭੂਗੀ ਜ਼ਰੂਰ। ਆਪਣੇ 'ਚ ਏਕਾ ਹੋਵੇ ਨਾ, ਉਹ ਪਹਾੜੀ ਕੱਖ ਨਹੀਂ ਕਰ ਸਕਦੇ। ਉਹੀ ਪਹਾੜੀ ਨੇ ਜਿਨ੍ਹਾਂ ਨੇ ਗੁਰੂਆਂ ਦਾ ਵੀ ਸਾਥ ਨਹੀਂ ਦਿੱਤਾ ਔਰ ਗੁਰੂਆਂ ਨੂੰ ਜਿੰਨਾ ਹੋ ਸਕੇ ਇਹਨਾਂ ਨੇ ਉਨਾ ਖਰਾਬ ਕੀਤਾ। ਸੋ ਐਡੀ ਕਿੱਡੀ ਕੁ ਆਪਾਂ ਨੂੰ ਮਜਬੂਰੀ ਪਈ ਹੋਈ ਹੈ ਜਿਹੜੀ ਆਪਾਂ ਸ਼ਿਮਲੇ ਜਾਂਦੇ ਆ, ਹਿਮਾਚਲ ਜਾਂਦੇ ਆ। ਤੁਸੀਂ ਰਿਸ਼ਤੇਦਾਰੀਆਂ ਚਲੇ ਜਾਓ, ਘੁੰਮ ਫਿਰ ਲਓ, 4 ਦਿਨ ਗਰਮੀ ਹੈ, ਏਸੀ ਲਾ ਕੇ ਕੱਢ ਲਓ। ਨਵੇਂ ਏਸੀ ਜਿੰਨਾ ਖਰਚਾ ਕਰਕੇ ਤੁਸੀਂ ਉਹਨਾਂ ਨੂੰ ਰੁਜ਼ਗਾਰ ਦੇ ਕੇ ਜੁੱਤੀਆਂ, ਗਾਲਾਂ, ਬੇਇੱਜ਼ਤੀ ਲੈ ਕੇ ਆਉਂਦੇ ਹੋ। ਬਾਈ ਜੀ ਬੇਨਤੀ ਆ, ਨਾ ਹਿਮਾਚਲ ਜਾਇਆ ਕਰੋ, 2 ਸਾਲ ਬੰਦ ਕਰ ਦਿਓ ਹਿਮਾਚਲ ਜਾਣਾ, ਮੁੜ ਕੇ ਤੁਹਾਡੇ ਪੈਰਾਂ 'ਚ ਡਿੱਗਣਗੇ ਇਹ ਲੋਕ। ਹਿਮਾਚਲ ਵਾਲੇ ਬੰਦੇ ਪਹਾੜੀਏ ਕਿਸੇ ਵੀ ਗੈਰ ਹਿਮਾਚਲੀ ਨੂੰ ਹਿਮਾਚਲ 'ਚ ਬਰਦਾਸ਼ਤ ਹੀ ਨਹੀਂ ਕਰਦੇ। ਨਾ ਜਾਓ, ਨਾ ਬੇਇੱਜ਼ਤੀ ਕਰਾਓ। ਕੋਈ ਬੰਦਾ ਮਾਰਿਆ ਜਾਂਦਾ, ਉਹ ਵਾਪਸ ਨਹੀਂ ਆਉਂਦਾ ਜੀ, ਇਹ ਮਾਰਨ ਦੀ ਵੀ ਕੋਈ ਕਮੀ ਨਹੀਂ ਰੱਖਦੇ।